ਸਤਿ ਸ਼੍ਰੀ ਅਕਾਲ ਸਾਥੀਓ, ਜਿਵੇਂ ਕਿ ਤੁਹਾਨੂੰ ਅੱਜ ਵੈਸੇ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਕੀ ਕੁਛ ਹੋਇਆ। ਮੈਂ ਬਹੁਤ ਲੇਟ ਰਿਕਾਰਡਿੰਗ ਪਾਉਣ ਲੱਗਿਆ, ਪਰ ਮੈਨੂੰ ਫਿਰ ਵੀ ਲੱਗਿਆ ਵੀ ਇੱਕ ਤਰ੍ਹਾਂ ਨਾਲ ਦੱਸਣਾ ਜ਼ਰੂਰੀ ਹੈ। ਠੀਕ ਹੈ, ਹੋ ਸਕਦਾ ਤੁਸੀਂ ਮਾੜੀ ਮੋਟੀ ਵਧਾ ਚੜ੍ਹਾ ਕੇ ਵੀ ਗੱਲ ਸੁਣੀ ਹੋਵੇ। ਮੈਨੂੰ ਦੇਖੋ ਕੋਈ ਆਦਤ ਨਹੀਂ ਵਧਾ ਚੜ੍ਹਾ ਕੇ ਗੱਲ ਕਰਨ ਦੀ, ਸਾਫ਼ ਸਪਸ਼ਟ ਜਿਹੀ ਗੱਲ ਦੱਸਦਾ ਤੁਹਾਨੂੰ ਅੰਦਰਲੀ। ਲਾ ਲਓ ਵੀ ਆਪਣੀ ਜਦੋਂ ਸੁਣਵਾਈ ਸਟਾਰਟ ਹੋਈ ਹੈ, ਮੈਡਮ ਨੇ ਸੁਣਵਾਈ ਸਟਾਰਟ ਕਰੀ, ਆਪਣੀ ਕੁੱਲ ਹੀ 8 ਤੋਂ 9 ਮਿੰਟ ਹੀਅਰਿੰਗ ਚੱਲੀ ਹੈ। ਠੀਕ ਹੈ, ਅਤੇ ਉਹਦੇ ਵਿੱਚ ਲਾ ਲਓ ਵੀ ਜਦੋਂ ਮੈਡਮ ਸਟਾਰਟ ਹੋਈ ਤਾਂ ਇੱਕ ਵਾਰ ਤਾਂ ਥੋੜ੍ਹੇ ਟਾਈਮ ਲਈ ਤਾਂ ਕਨਵਿੰਸ ਹੋਣਾ ਸਟਾਰਟ ਹੋ ਗਏ ਸੀ ਜਿਹੜੇ ਆਪਣੇ ਜੱਜ ਸਾਹਿਬ ਨੇ। 3 ਤੋਂ 4 ਮਿੰਟ ਵਧੀਆ ਕਨਵਿੰਸ ਹੁੰਦੇ ਰਹੇ, ਸਾਨੂੰ ਵੀ ਐਂ ਲੱਗਦਾ ਸੀ ਵੀ ਲੈ ਵੀ ਬਣ ਗਿਆ ਕੰਮ। ਅਤੇ ਉਹ ਤੋਂ ਬਾਅਦ ਪਤਾ ਨਹੀਂ ਕੀ ਗੱਲ ਹੋਈ ਉਹਨਾਂ ਦੀ ਆਪਸ 'ਚ, ਡਬਲ ਬੈਂਚ 'ਤੇ ਕੇਸ ਸੀ ਮੈਡਮ ਨਾਲ। ਉਹ ਕਹਿੰਦੇ ਵੀ ਇਹ ਤਾਂ ਉਹੀ ਮੈਟਰ ਹੈ ਪੰਜਾਬੀ ਵਾਲਾ, ਵੀ ਇਹ ਨਹੀਂ ਜੀ, ਇਹ ਤਾਂ ਹੋ ਚੁੱਕੀ ਆਪਣੀ ਉੱਦਣ ਗੱਲ। ਉਹ ਕਹਿੰਦੇ ਹਾਂ ਜੀ, ਇਹ ਜਿਹੜੇ ਬੱਚੇ ਨੇ ਲਾ ਲਓ ਵੀ ਵਧੀਆ ਪਾਸ ਹੋਏ ਹੋਏ ਨੇ ਪੰਜਾਬੀ ਦੇ ਪੇਪਰਾਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਰਹੇ ਨਾ ਰਹੇ, ਤੁਸੀਂ ਇਹਨਾਂ ਵੱਲ ਤਾਂ ਦੇਖੋ। ਉਹ ਕਹਿੰਦੇ ਨੋ ਨੋ ਨੋ। ਮੁੜ ਕੇ ਤਾਂ ਲਾ ਲਓ ਵੀ ਜੱਜ ਸਾਹਿਬ ਨੇ ਆਪਣੀ ਜਮੀ ਨਹੀਂ ਸੁਣੀ, ਬਥੇਰੀਆਂ ਦਲੀਲਾਂ ਦਿੱਤੀਆਂ ਮੈਡਮ ਨੇ। ਉਹਨਾਂ ਨੂੰ ਐਂ ਵੀ ਕਿਹਾ ਵੀ ਫਲਾਣੀ ਸਟੇਟ 'ਚ ਇੰਨੇ ਬੱਚੇ ਜੁਆਇਨ ਕਰਾ ਤੇ, ਉਹਨਾਂ ਦਾ ਵੀ ਕੇਸ ਮੂਹਰੇ ਰੱਖਿਆ ਵੀ ਤੁਸੀਂ ਵੀ ਨੋਨ ਅਫੈਕਟਡ ਜੁਆਇਨ ਕਰਾਏ ਨੇ। ਤਾਂ ਉਹ ਤੋਂ ਸਿੱਧੇ ਹੀ ਹੋ ਗਏ ਵੀ ਇੱਕ ਤਰ੍ਹਾਂ ਜੇ ਆਪਾਂ ਪੰਜਾਬੀ 'ਚ ਕਹੀਏ ਵੀ ਫੇਰ ਹਾਂ ਜੀ ਜੁਆਇਨ ਕਰਾ ਤੇ ਕਰਾ ਤੇ। ਠੀਕ ਹੈ, ਅਤੇ ਫਿਰ ਕਹਿੰਦੇ ਭਾਈ 4 ਨੂੰ ਆਈ ਹੋ, CM ਹੈ ਜਿਹੜੀ ਤੁਹਾਡੀ ਰਿਜੈਕਟ ਹੈ। ਤਾਂ ਉਦੋਂ ਬਾਅਦ ਦਲੀਲਾਂ ਦਿੱਤੀਆਂ ਮੈਡਮ ਨੇ। ਫਿਰ ਉਹਨਾਂ ਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਨੂੰ ਸੁਣਨ ਵਾਸਤੇ ਰੱਖ ਲਾਂਗੇ 4 ਨੂੰ, ਜੋ ਵੀ ਫੈਸਲਾ ਕਰਾਂਗੇ ਉਦੋਂ ਬਾਅਦ ਤੁਹਾਡੀ ਰਾਏ ਲਵਾਂਗੇ, ਵੀ ਤੁਹਾਡਾ ਅਪੀਲ ਪੇਸ਼ ਕਰਨ ਦਾ ਮੌਕਾ ਦੇਵਾਂਗੇ ਤੁਹਾਨੂੰ। ਠੀਕ ਹੈ, ਇਸ ਤੋਂ ਬਾਅਦ ਸਾਥੀਓ ਵੀ ਲਾ ਲਓ ਵਕੀਲਾਂ ਤੋਂ ਪੁੱਛਿਆ ਗਿਆ ਵੀ ਜੀ ਹੁਣ ਦੱਸੋ ਸਾਡਾ ਕੀ ਹੱਲ ਬਣੂਗਾ 4 ਨੂੰ, ਜੇ ਬਾਈ ਚਾਂਸ ਸਾਡੇ ਅਗੇਂਸਟ ਫੈਸਲਾ ਆ ਜੇ ਕੀ ਕਰੀਏ। ਤਾਂ ਉਹਨਾਂ ਵੱਲੋਂ ਬਸ ਇੱਕ ਹੀ ਚੀਜ਼ ਕਹੀ ਗਈ ਹੈ, ਕਹਿੰਦੇ ਭਾਈ ਹੁਣ ਤਾਂ ਤੁਹਾਡਾ ਕੋਈ ਹੱਲ ਨਹੀਂ, ਦੇਖੋ ਸਾਡੇ ਕੋਲੇ ਤੁਸੀਂ AG ਸਾਹਿਬ ਪੇਸ਼ ਕਰਵਾਓ। ਠੀਕ ਹੈ, ਵੀ ਜਿਹਨੂੰ ਵੀ ਪੁੱਛਦੇ ਹਾਂ ਹਰੇਕ ਜਣੇ ਤੋਂ ਇਹੀ ਸੁਣਨ 'ਚ ਆ ਰਿਹਾ ਵੀ AG ਸਾਹਿਬ ਪੇਸ਼ ਕਰਾਓ, ਨਹੀਂ ਤੁਹਾਡੀ ਭਰਤੀ ਹੈ ਜਿਹੜੀ ਗਈ। ਸਾਫ਼ ਸਪਸ਼ਟ ਐਂ ਕਹਿ ਰਹੇ ਨੇ, ਕੋਈ ਕਹਿ ਰਿਹਾ ਪੇਪਰ ਏ ਜਾਊਗਾ ਜੀ, ਕੋਈ ਕਹਿ ਰਿਹਾ ਬੀ ਵੀ ਜਾਊਗਾ ਫਿਰ ਨਾਲ, ਵੀ ਆਪਾਂ ਨੂੰ ਕੋਈ ਸ਼ੋਰਟੀ ਨਹੀਂ ਹੈਗੀ ਕਿਸੇ ਵੀ ਚੀਜ਼ ਦੀ। ਦੇਖੋ ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰ ਰਿਹਾ, ਠੀਕ ਹੈ, ਮੇਰਾ ਆਪਦੇ ਵੀ ਅਸੀਂ ਭੱਜੇ ਫਿਰਦੇ ਹਾਂ ਲਾ ਲਓ ਕਿੱਦਣ ਦੇ, ਜਾਂ ਹੋਰ ਵੀ ਆਪਣੀ ਸਟੇਟ ਯੂਨੀਅਨ ਹੈ ਜਿਹੜੀ ਕਮੇਟੀ ਹੈ, ਉਹ ਵੀ ਵਿਚਾਰੇ ਪਤਾ ਨਹੀਂ ਕਿੰਨੇ ਹੀ ਟਾਈਮ ਤੋਂ ਆਪਾਂ ਨੂੰ ਪਤਾ ਵੀ 6 ਮਹੀਨੇ ਵਾਂਗੂ ਹੋ ਗਏ ਉਹਨਾਂ ਨੂੰ, 7 ਮਹੀਨੇ ਵਿੱਚ ਉਹਨਾਂ ਨੇ ਮਰਨ ਵਰਤ ਵੀ ਰੱਖ ਲਏ। ਆਪਣੇ ਹੋਰ ਵੀ ਸਾਥੀ ਨੇ ਲਾ ਲਓ ਇੱਧਰ ਸੰਗਰੂਰ ਵੀ ਵਿਚਾਰੇ ਟੈਂਕੀ 'ਤੇ ਚੜ੍ਹੇ ਰਹੇ, ਵੀ ਆਪਣਾ ਕਿਸੇ ਪਾਸੋਂ ਕੋਈ ਹੱਲ ਨਹੀਂ ਹੋ ਰਿਹਾ। ਠੀਕ ਹੈ, ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰ ਰਿਹਾ ਵੀ ਆਪਣੀ ਵੀ ਜਿਹੜੀ ਭਰਤੀ ਜਾ ਰਹੀ ਹੈ ਜਾਂ ਕੁਛ ਹੋਰ, ਪਰ ਆਪਣੇ ਲਵੇ ਹੁਣ ਲਾ ਲਓ ਵੀ ਜਿੰਨੇ ਵੀ ਦਿਨ ਰਹਿ ਗਏ ਇੱਕ ਮੌਕਾ ਹੈ ਵੀ ਆਪਾਂ ਜੋ ਵੀ ਜਿਵੇਂ ਹੁਣ ਆਪਣਾ 23 ਤਰੀਕ ਨੂੰ ਮਿੱਥਿਆ ਗਿਆ, ਠੀਕ ਹੈ, ਵੀ ਫਿਰੋਜ਼ਪੁਰ ਪਹੁੰਚੋ, ਵੱਧ ਚੜ੍ਹ ਕੇ ਪਹੁੰਚੋ, ਆਪਾਂ ਇੰਨਾ ਇਕੱਠ ਦਿਖਾਈਏ ਵੀ ਹਾਂ ਸਰਕਾਰ ਨੂੰ ਲੱਗੇ ਵੀ ਹਾਂ ਬਈ ਇਹ ETT ਵਾਲੇ ਨੇ। ਹੁਣ ਤਾਂ ਆਪਾਂ ਨੂੰ ਗੋਲ ਹੀ ਨਹੀਂ ਰਹੇ, ਆਪਾਂ ਨੂੰ ਕਹਿੰਦੇ ਕੀ ਨੇ, ਕਰਦੇ ਕੀ ਨੇ। ਠੀਕ ਹੈ, ਆਪਾਂ ਨੂੰ ਕਹਿੰਦੇ ਤਾਂ ਐਂ ਨੇ ਵੀ ਹਾਂ ਅਸੀਂ ਤੁਹਾਡੇ ਨਾਲ ਹਾਂ ਜੀ, ਅਸੀਂ ਐਂ ਕਰਾਂਗੇ, ਵਾਹ ਕਰਾਂਗੇ, ਉੱਥੇ ਕੋਰਟ 'ਚ ਜਾ ਕੇ ਦੇਖਦੇ ਹਾਂ ਕੁਛ ਨਹੀਂ ਹੁੰਦਾ।
ਐਟ the and ਸਾਥੀਓ ਇਹੀ ਕਹਿਣਾ ਚਾਹੁੰਦਾ ਮੈਂ ਕਿ ਵੀ ਜੋ ਵੀ ਆਪਾਂ ਨੂੰ ਲਾ ਲਓ ਐਂ ਕਹਿ ਰਿਹਾ ਨਾ ਵੀ ਹਾਂ ਏ ਜੀ ਇਸ ਤਰ੍ਹਾਂ ਪੇਸ਼ ਹੋ ਸਕਦਾ ਵੀ ਚਾਹੇ ਕਿਸੇ ਨੂੰ ਘੇਰਨਾ ਪਵੇ ਆਪਾਂ ਨੂੰ। ਹੁਣ 23 ਨੂੰ ਆਪਾਂ CM ਸਾਹਿਬ ਨੂੰ ਘੇਰਨਾ, ਤਾਂ ਉੱਥੇ ਇੰਨਾ ਕੁ ਇਕੱਠ ਹੋਵੇ ਵੀ ਹਾਂ ਆਪਣੀ ਵੀ ਲੱਗੇ ਵੀ ਹਾਂ ਵੀ ETT cadre ਆਇਆ, ਠੀਕ ਹੈ। ਯੂਨਿਟੀ ਬਣਾ ਕੇ ਚੱਲੋ, ਜਿਵੇਂ ਵੀ ਜਿੱਥੇ ਜਿੱਥੇ ਵੀ ਕਾਲ ਦਿੱਤੀ ਜਾ ਰਹੀ ਹੈ ਸਾਰੇ ਕਿਤੇ ਪਹੁੰਚੋ ਸਾਥੀਓ। ਤੁਹਾਨੂੰ ਮੈਂ ਡੀਮੋਟੀਵੇਟ ਤਾਂ ਨਹੀਂ ਕਰਦਾ, ਪਰ ਦੇਖੋ ਜੇ ਆਪਾਂ ਘੇਰਾਂਗੇ ਤਾਂ ਹੀ ਕੁਛ ਬਣੂਗਾ, AG ਸਾਹਿਬ ਤਾਂ ਜਾਣਗੇ, ਨਹੀਂ ਉੱਥੇ ਕੋਈ ਨਹੀਂ ਜਾਂਦਾ ਹੈਗਾ। ਆਪਾਂ ਬਹੁਤ ਵਾਰੀ ਦੇਖ ਲਿਆ, ਬਹੁਤ ਵਾਰੀ ਆਪਣੇ ਸਾਥੀਆਂ ਨੇ ਜਾ ਕੇ ਵੀ ਦੇਖ ਲਿਆ ਉਹਨਾਂ ਕੋਲ, ਐਂ ਨਹੀਂ ਉਹ ਜਾਂਦੇ ਹੈਗੇ। ਹੁਣ ਸਿੱਧੇ ਹੋਣਾ ਪਊਗਾ। ਤਾਂ ਐਟ the and ਆਹੀ ਹੈ ਮੇਰੀ ਅਪੀਲ ਹੈ ਸਾਰਿਆਂ ਨੂੰ ਵੀ ਸਾਥੀ ਵੱਧ ਚੜ੍ਹ ਕੇ ਪਹੁੰਚਿਓ 23 ਤਰੀਕ ਨੂੰ। ਧੰਨਵਾਦ।